ਸੋ ਲੁਧਿਆਣਾ ਦੁੱਗਰੀ ਏਰੀਆ ਦੇ ਵਿੱਚ ਪਹੁੰਚੇ, ਜਿੱਥੇ ਇੱਕ ਮੁਹੱਲੇ ਦੇ ਵਿੱਚ ਕੁਝ ਲੇਡੀਜ਼ ਜਿਹੜੀਆਂ ਆਈਆਂ ਨੇ, ਉਹਨਾਂ ਵੱਲੋਂ ਧਰਮ ਪਰਿਵਰਤਨ ਦੀ ਜਿਹੜੀ ਹੈ ਲਗਾਤਾਰ ਉਹਨਾਂ ਵੱਲੋਂ ਜਿਹੜੇ ਪ੍ਰਚਾਰ ਆਪਣਾ ਕੀਤਾ ਜਾ ਰਿਹਾ। ਸੋ ਬੀਬੀਆਂ ਜਿਹੜੀਆਂ ਨੇ ਉਹ ਘਰ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦਾ ਕੋਈ ਮਾਈਂਡ ਦਾ ਪਤਾ ਨਹੀਂ ਕਦੋਂ ਡਾਇਵਰਟ ਹੋ ਜਾਵੇ। ਸੋ ਇਸੇ ਨੂੰ ਲੈ ਕੇ ਸਾਰੇ ਮੁਹੱਲੇ ਦੇ ਲੋਕ ਆਪਸ ਦੇ ਵਿੱਚ ਇਕੱਠੇ ਹੋਏ, ਸਰਪੰਚ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਗੱਲਬਾਤ ਕਰਦੇ ਉਹਨਾਂ ਨਾਲ ਕੀ ਕੀ ਕਹਿਣਾ ਉਹਨਾਂ ਦਾ। ਜੀ ਭਾਜੀ, ਕੀ ਮਾਮਲਾ ਹੈ?
ਆਹ ਦੇਖੋ ਜੀ, ਪ੍ਰਚਾਰ ਕਰਦੇ ਪਏ ਨੇ ਈਸਾਈ ਧਰਮ ਦੇ, ਅੱਧੇ ਤੋਂ ਜ਼ਿਆਦਾ ਇਹ ਪੰਜਾਬੀ ਹੋਈ ਨਾ ਸਾਰੇ।
ਅੱਛਾ।
ਇਹਨਾਂ ਨੂੰ ਲੱਖ ਦੀ ਲਾਹਨਤ ਆ ਇਹਨਾਂ ਨੂੰ ਪੰਜਾਬੀ ਧਰਮ ਦੇ ਬਾਰੇ ਨਹੀਂ ਜਿਨ੍ਹਾਂ ਨੂੰ ਪਤਾ।
ਹਾਂ।
ਉਹ ਇੱਥੇ ਵੜੇ ਪਏ ਨੇ, ਠੀਕ ਹੈ ਜੀ।
ਕੀ ਕਹਿ ਰਹੇ ਨੇ ਇਹ?
ਆਹ ਕਰਦੇ ਪਏ ਨੇ, ਆਹ ਪ੍ਰਚਾਰ ਦੇ ਵਰਕੇ ਵੰਡਦੇ ਪਏ ਨੇ, ਆਹ ਪ੍ਰਚਾਰ ਕਰਦੇ ਪਏ ਆਹ ਕ੍ਰਿਸਚੀਅਨ ਧਰਮ ਦਾ।
ਕਿਸ ਚੀਜ਼ ਦਾ ਪ੍ਰਚਾਰ ਕਰ ਰਹੇ ਨੇ?
ਯਿਸੂ ਮਸੀਹ ਦਾ ਪ੍ਰਚਾਰ ਕਰ ਰਹੇ ਜੋ ਜੀਵਿਤ ਹੈ।
ਅੱਛਾ।
ਜੋ ਦੁਨੀਆ ਵਿੱਚ ਆਉਣ ਵਾਲਾ ਹੈ, ਠੀਕ ਹੈ ਨਾ?
ਜੀਵਿਤ ਹੈ?
ਪ੍ਰਭੂ, ਹਾਂ, ਉਹ ਜੀਵਿਤ ਹੈ। ਉਹਨੇ ਸਾਨੂੰ ਬਚਾਇਆ। ਜਦੋਂ ਅਸੀਂ ਰੋਗ ਬਿਮਾਰੀ 'ਚ ਪੜੇ ਸੀ ਤੇ ਕੌਣ ਆਇਆ ਸੀ ਸਾਨੂੰ ਬਚਾਉਣ?
ਨਹੀਂ, ਕੌਣ ਜੀਵਿਤ ਹੈ? ਕਿੱਥੇ ਜੀਵਿਤ ਹੈ?
ਯਿਸੂ ਮਸੀਹ ਜੀਵਿਤ ਹੈ।
ਤੁਸੀਂ ਦੂਸਰੇ ਲੋਕਾਂ ਦੇ ਧਰਮਾਂ ਨੂੰ ਕਹਿ ਰਹੇ ਹੋ ਧਰਮ ਬਦਲ ਲਓ, ਤੁਸੀਂ ਪ੍ਰਚਾਰ ਕਰ ਰਹੇ ਹੋ, ਇਹੀ ਹੈ ਬਾਤ, ਪ੍ਰਚਾਰ ਕਰ ਰਹੇ ਹੋ ਤੁਸੀਂ। ਨਹੀਂ, ਇਹ ਸਹੀ ਗੱਲ ਹੈ ਤੁਸੀਂ ਜਿਹੜੀ ਕਰ ਰਹੇ ਹੋ?
ਹਾਂ, ਅਸੀਂ ਸਹੀ ਕਰ ਰਹੇ, ਅਸੀਂ ਗਲਤ ਨਹੀਂ ਕਰ ਰਹੇ। ਜਦੋਂ ਅਸੀਂ ਬਿਮਾਰ ਸੀ ਨਾ, ਸਾਡੇ ਕੋਲ ਵੀ ਕੋਈ ਏਦਾਂ ਹੀ ਆਇਆ ਸੀ।
ਨਹੀਂ, ਤੁਹਾਡੇ ਹਿਸਾਬ ਨਾਲ ਤੁਸੀਂ ਠੀਕ ਹੋਏ ਹੋ, ਬਿਮਾਰ ਸੀਗੇ ਤੁਸੀਂ ਠੀਕ ਹੋਏ, ਤੁਸੀਂ ਦੂਜੇ ਲੋਕਾਂ ਨੂੰ ਕਿਉਂ ਧੱਕਾ ਨਾਲ ਕਰ ਰਹੇ ਹੋ? ਧੱਕਾ ਕਿਉਂ ਕਰ ਰਹੇ ਹੋ?
ਕਿਹਦੇ ਨਾਲ ਧੱਕਾ ਕਰ ਰਹੇ ਹਾਂ?
ਪ੍ਰਚਾਰ ਕਰ ਰਹੇ ਹੋ, ਦੂਸਰੇ ਲੋਕਾਂ ਦੇ ਵਿੱਚ ਪਹੁੰਚਾ ਰਹੇ ਹੋ ਮੈਸੇਜ ਕਿ ਬਈ।
ਅਸੀਂ ਪ੍ਰਭੂ ਦਾ
ਭਾਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਤੁਸੀਂ ਇਹਨੂੰ ਦੇ ਰਹੇ ਹੋ, ਵੰਡ ਰਹੇ ਹੋ ਵਰਕਾ, ਕੌਣ ਹੀ ਜਿਹੜੇ ਅਨਪੜ੍ਹ ਬੀਬੀਆਂ ਨੇ, ਉਹਨਾਂ ਨੂੰ ਦਿਮਾਗ 'ਚ ਹੀ ਨਹੀਂ ਆਊਗਾ, ਨਹੀਂ ਜੀ ਇੱਧਰ ਚੱਲੋ, ਛੱਡੋ ਉਹ ਧਰਮ ਨੂੰ।
ਬੀਬੀਆਂ ਤਾਂ ਘਰੇ ਵੈਸੇ ਵੀ ਮਾਈਂਡ ਡਾਇਵਰਟ ਹੋ ਜਾਂਦਾ ਵਾ 2 ਮਿੰਟ 'ਚ।
ਆਪਣੇ ਘਰ, ਇੱਕ ਮਿੰਟ ਜੀ, ਧਰਮ ਜਾਤ ਨਹੀਂ ਬਦਲਦੇ, ਫਿਰ ਲੋਕਾਂ ਦੇ ਘਰੋਂ ਤੁਸੀਂ ਫੋਟੋਆਂ ਗੁਰੂ ਨਾਨਕ ਦੇਵ ਜੀ, ਸ਼ਿਵ ਭਗਵਾਨ ਦੀ ਚੱਕ ਕੇ ਬਾਹਰ ਕਿਉਂ ਸੁੱਟ ਆਉਂਦੇ ਹੋ?
ਅਸੀਂ ਕਿਉਂ ਸੁਟਾਉਂਦੇ?
ਓਏ ਬੱਸ ਕਰ ਬੀਬੀ, ਬੱਸ ਕਰ।
ਭਾਜੀ, ਇਸ ਚੀਜ਼ ਨੂੰ ਕੀ ਕਹੋਗੇ, ਧੱਕਾ ਏ? ਬੀਬੀਆਂ ਆਮ ਘਰਾਂ ਦੀਆਂ ਹੁੰਦੀਆਂ, ਕਈ ਵਾਰ ਨਹੀਂ ਪੜ੍ਹੀਆਂ ਲਿਖੀਆਂ ਹੁੰਦੀਆਂ, ਬੀਬੀਆਂ ਕਹਿੰਦੀਆਂ ਚਲੋ ਜੀ ਇੱਧਰ ਪਰਿਵਰਤਨ ਕਰ ਲੈਣੇ, 2 ਮਿੰਟ ਲਾਂਦੀਆਂ ਬੀਬੀਆਂ।
ਜਾਊਗੀ।
ਤੁਸੀਂ ਇਹ ਕੀ ਕਰ ਰਹੇ ਹੋ ਦੱਸੋ ਜੀ?
ਉਹ ਤਾਂ ਜਾਣਗੇ ਹੀ ਜਾਣਗੇ, ਕੋਈ ਹਿੰਦੂ ਹੋਵੇ, ਕੋਈ ਸਰਦਾਰ ਹੋਵੇ, ਮੁਸਲਮਾਨ ਹੋਵੇ, ਉਹ ਤਾਂ ਜਾਊਗਾ। ਅਨਪੜ੍ਹ ਬੰਦਾ, ਪੜ੍ਹੇ ਲਿਖੇ ਵੀ ਜਾਈ ਜਾਂਦੇ, ਅਨਪੜ੍ਹ ਵੀ ਜਾਊਗਾ, ਉਹ ਕਹੂਗਾ ਜੀ ਇੱਕ ਮਿੰਟ ਪਹਿਲਾਂ ਸੁਣੋ, ਉਹ ਵੀ ਜਾਊਗਾ।
ਭਾਈ, ਇਹਨਾਂ ਵੱਲੋਂ ਕੀ ਕੀਤਾ ਜਾਂਦਾ? ਇੱਕ ਤਾਂ ਆਪਣਾ ਪ੍ਰਚਾਰ ਕਰਕੇ ਇੱਕ
ਇਹਨਾਂ ਦੇ ਵਰਕੇ ਸਾਰੇ ਫੜ ਕੇ ਸਰਪੰਚ ਸਾਹਿਬ ਮੂਹਰੇ ਮੇਰੇ ਹੱਥ ਆ, ਹੱਥ ਜੋੜਦਾ, ਅੱਗ ਲਾਈ ਜਾਵੇ। ਸਾਰੇ ਵਰਕੇ ਫੜ ਕੇ ਪਿੰਡਾਂ ਪਿੰਡਾਂ 'ਚ ਅੱਗ ਲਾਈ ਜਾਂਦੀ ਪਈ ਇਹਨਾਂ ਦੇ ਵਰਕਿਆਂ ਨੂੰ।
ਭਾਈ, ਇਹ ਜਿਹੜਾ ਪ੍ਰਚਾਰ ਕਰਦੇ, ਉਸ ਤੋਂ ਬਾਅਦ ਜਿਹੜੀ ਘਰ ਗੁਰੂ ਨਾਨਕ ਦੇਵ ਜੀ ਦੀਆਂ ਫੋਟੋਆਂ ਹੁੰਦੀਆਂ, ਬੇਅਦਬੀ ਨਹੀਂ ਹੋ ਰਹੀ?
ਉਹ ਬਾਹਰ ਕਢਾ ਕੇ ਸੁੱਟ ਬੰਦੇ। ਆ ਤੁਸੀਂ ਵੀਡੀਓ ਮੈਨੂੰ ਗੁੱਸਾ ਚੜ੍ਹ ਰਿਹਾ, ਮੇਰੀ ਲੱਤਾਂ ਨਹੀਂ ਠੀਕ।
ਸਰਦਾਰ ਹੋ।
ਮੈਂ ਕਿਹਾ ਤੋਰੋ, ਮੈਂ ਕਿਹਾ ਤੋੜ ਦੋ ਮੈਨੂੰ, ਹੁਣੀ ਤੋੜ ਦੋ। ਮੈਂ ਮੰਨ ਜੂ ਤੁਹਾਡਾ ਪ੍ਰਭੂ ਜਿੰਦਾ।
ਹਾਂ, ਬਿਲਕੁਲ ਜਿੰਦਾ ਤਾਂ ਬਿਲਕੁਲ ਸਹੀ ਆ, ਔਰ ਉਹਦੀਆਂ ਬਿਲਕੁਲ ਲੱਤਾਂ ਸਹੀ ਨਹੀਂ ਆ, ਔਰ ਕਰਕੇ ਦਿਖਾਓ ਠੀਕ ਤੁਸੀਂ।
ਆਪਣੇ ਆਪ ਡਿੱਗੋਗੇ।
ਇੰਨੀ ਸ਼ਕਤੀ ਹੈ, ਕਰਕੇ ਦਿਖਾਓ।
ਡਿੱਗ ਗਿਆ, ਤੂੰ ਜ਼ਿੰਮੇਵਾਰ ਆ ਬੀਬੀ।
ਹਾਂ, ਬਿਲਕੁਲ ਨਹੀਂ, ਸਹੀ ਹੈ।
ਵੀਰੇ ਪੂਰੇ ਨੂੰ ਬੱਸ ਕਰ।
ਜੀ।
ਮੈਂ ਡਿੱਗ ਗਿਆ, ਤੂੰ ਜ਼ਿੰਮੇਵਾਰ ਆ ਬੀਬੀ। ਲੈ ਮੈਂ ਖੜਾ ਹੋ ਰਿਹਾ, ਆ ਕੇ ਮੈਨੂੰ ਫੜ ਲਓ, ਚਾਰ ਬੰਦੇ ਫੜ ਕੇ ਤਰਾਂਦੇ ਮੈਨੂੰ।
ਆ ਭਾਜੀ, ਸਹੀ ਗੱਲ ਕੀਤੀ, ਜੇ ਤੁਸੀਂ ਠੀਕ ਹੋ ਗਏ ਮੌਕੇ ਤੇ ਆਪਾਂ ਵੀ ਮੰਨ ਜਾਵਾਂਗੇ।
ਸਾਰਿਆਂ ਨੂੰ ਪਤਾ ਭਾਜੀ ਉਹਨਾਂ ਨੂੰ ਕਿ ਮੈਂ ਹੈਂਡੀਕੈਪ।
ਸਾਰੇ ਲੋਕ ਪਰਿਵਰਤਨ ਕਰ ਲੈਣਗੇ, ਧਰਮ ਪਰਿਵਰਤਨ।
ਦੱਸੋ ਕਿਹੋ ਜਿਹੀ ਲਾਹਨਤ ਭਰੇ ਕੰਮ ਕਰਦੇ ਹੋ।
ਆ ਭਾਜੀ, ਬੜੀ ਤੁਸੀਂ ਇੱਕ ਗੱਲ ਕੀਤੀ ਜਿਹੜੀ ਓ ਮੈਡਮੋ, ਤੁਸੀਂ ਬੈਠੀਆਂ ਹੋ, ਬੀਬੀਓ, ਦੱਸੋ ਤੁਸੀਂ ਇਹ ਕੀ ਕਰ ਰਹੀਆਂ ਹੋ, ਪ੍ਰਚਾਰ ਕਰ ਰਹੇ ਹੋ?
ਆ ਭਾਟ ਸਿੰਘਾਂ ਦੀ ਬੀਬੀ ਗੁਰੂ ਗ੍ਰੰਥ ਸਾਹਿਬ 'ਚ।
ਅੱਜ ਭੈਣ ਪਹਿਲੀ ਵਾਰ ਆਏ ਹਾਂ।
ਇਹਨਾਂ ਨਾਲ ਆਏ ਹੋ, ਧੱਕੇ ਨਾਲ ਤਾਂ ਨਹੀਂ ਆਏ ਹੋ ਨਾਲ?
ਨਹੀਂ, ਨਹੀਂ, ਧੱਕੇ ਨਾਲ।
ਕਿਤੇ ਧੱਕੇ ਨਾਲ ਲੈ ਜਾਂਦਾ ਹੋਵੇ ਤੁਹਾਨੂੰ?
ਮੇਰੇ ਕੋਲ ਆ, ਮੇਰੇ ਕੋਲ ਆ। ਮੈਂ ਖੁਦ ਅੱਜ ਪੇਪਰ ਦੇ ਜਮ੍ਹਾਂ ਕਰਾਉਣ ਜਾਣਾ ਵਾ ਉੱਥੇ।
ਕੀ ਜਮ੍ਹਾਂ ਕਰਵਾਉਣ ਜਾਣਾ ਹੈ ਤੁਸੀਂ?
ਮੈਡਮ, ਕਮਿਸ਼ਨਰ ਸਾਹਿਬ ਤੋਂ ਅਸੀਂ ਪ੍ਰੋਗਰਾਮ ਦੀ ਪਰਮਿਸ਼ਨ ਲਈ ਹੋਈ ਹੈ।
ਤੇ ਤੁਸੀਂ ਏਰੀਆ ਦੇ ਵਿੱਚ ਜਿਹੜਾ ਪ੍ਰਚਾਰ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਸਹੀ ਹੈ? ਆ ਬੰਦਾ ਸਾਹਮਣੇ ਖੜਾ ਹੈ, ਜੇ ਤੁਹਾਡੇ 'ਚ ਇੰਨੀ ਤੁਹਾਡੇ ਪ੍ਰਭੂ 'ਚ ਸ਼ਕਤੀ ਹੈ, ਤੁਸੀਂ ਇਹਨੂੰ ਤੋੜ ਦਿਓ, ਤੋੜੋ। ਆਓ ਭਾਜੀ, ਆਓ ਤੁਸੀਂ, ਕਰਦੇ ਆਪਾਂ ਧਰਮ ਪਰਿਵਰਤਨ, ਸਾਰਿਆਂ ਦੇ ਕਰਵਾ ਦਿੰਦੇ, ਮੁਹੱਲੇ ਦਾ ਸਾਰੇ ਦਾ ਕਰਵਾ ਦਿੰਦੇ ਧਰਮ ਪਰਿਵਰਤਨ।
ਬਹੁਤ ਵੱਡੀ ਗੱਲ ਆ।
ਵੀਰੇ, ਇਦਾਂ ਕੋਈ ਗੱਲ ਨਹੀਂ ਹੁੰਦੀ ਹੈਗੀ, ਤੁਸੀਂ ਤਾਂ ਧੱਕੇ ਨਾਲ।
ਨਹੀਂ ਮੈਡਮ, ਹੁਣ ਦੱਸੋ ਨਾ, ਕਰ ਲੈਂਦੇ ਹੋ ਧਰਮ ਪਰਿਵਰਤਨ? ਤੁਸੀਂ ਕਹਿੰਦੇ ਬੜੀ ਸ਼ਕਤੀ ਹੈ, ਬਹੁਤ ਸ਼ਕਤੀ ਹੈ, ਸ਼ਕਤੀ ਦਿਖਾਓ ਨਾ।
ਮੈਡਮ, ਧਰਮ ਪਰਿਵਰਤਨ ਤੁਸੀਂ ਕਹਿ ਹੀ ਨਹੀਂ ਰਹੇ, ਤੁਸੀਂ ਆਪ
ਇਹ ਪ੍ਰਚਾਰ ਧਰਮ ਪਰਿਵਰਤਨ ਕਰਨ ਦਾ ਹੀ ਹੈ। ਇਹ ਆਮ ਘਰਾਂ 'ਚ ਬੈਠੀਆਂ ਬੀਬੀਆਂ ਜਿਨ੍ਹਾਂ ਦੇ ਮਾਈਂਡ ਡਾਇਵਰਟ ਕਰਨ ਲਈ ਤੁਸੀਂ ਇਹ ਪ੍ਰਚਾਰ ਕਰ ਰਹੇ ਹੋ।
2 ਮਿੰਟ, ਜਿਹੜਾ ਇਹ ਪੇਪਰ ਆ, ਬਾਈਬਲ ਆ, ਤੁਸੀਂ ਕਿਸੇ ਵੀ ਬਾਈਬਲ
ਕਾਹਦੇ ਲਈ ਦਿਖਾਉਂਦੇ ਹੋ?
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਇਸ ਬਾਰੇ? ਦੇਖੋ, ਏਰੀਆ ਦੇ ਵਿੱਚ ਆ ਕੁਝ ਚੱਲ ਰਿਹਾ ਏ, ਆ ਬੀਬੀਆਂ ਆਈਆਂ ਨੇ ਨਾਲ।
ਦੇਖੋ ਜੀ, ਸਾਡੀ ਜਾਣਕਾਰੀ ਵਿੱਚ ਹੈ ਨਹੀਂ ਕੁਝ, ਨਾ ਇਹਨੇ ਸਾਡੇ ਕੋਲ ਕੋਈ ਪਰਮਿਸ਼ਨ ਲਿੱਤੀ, ਨਾ ਇਹ ਕੀ ਕਰ ਰਹੇ ਹੈ, ਸਾਡੀ ਕੋਈ ਜਾਣਕਾਰੀ।
ਕੀ ਕਹਿਣਾ ਇਹ?
ਇਹ ਸਰਦਾਰ ਜੀ ਦਾ ਫੋਨ ਆਇਆ, ਅਸੀਂ ਮੌਕੇ ਤੇ ਪਹੁੰਚ ਗਏ, ਸਾਡੀ ਕੋਈ ਜਾਣਕਾਰੀ ਵੀ। ਅਗਰ ਇਹਨੇ ਇਹ ਇਦਾਂ ਦਾ ਕੋਈ ਪਰਚਾ ਬਾਂਟਣਾ ਹੈ, ਸਾਡੀ ਜਾਣਕਾਰੀ ਵਿੱਚ ਤਾਂ ਲੈ ਕੇ ਆਏ। ਕੱਲ ਇਦਾਂ ਦਾ ਕੋਈ ਗੱਲ
ਆਣਾ ਹੀ ਸੀ ਅਸੀਂ।
ਇਹ ਕਿੱਥੋਂ ਦੇ ਲੱਗਦੇ ਨੇ? ਇਹ ਕਿੱਥੋਂ ਦੇ ਨੇ? ਇੱਥੋਂ ਦੇ ਰਹਿਣ ਵਾਲੇ ਨੇ?
ਇਹ ਪੰਚਾਇਤ ਮੈਂਬਰ ਹੈ ਜੀ, ਸਾਡੇ ਏਰੀਏ ਕੇ ਪੰਚਾਇਤ ਮੈਂਬਰ।
ਪੰਚਾਇਤ ਮੈਂਬਰ ਹੈ। ਮੈਡਮ, ਤੁਸੀਂ ਪੰਚਾਇਤ ਮੈਂਬਰ ਹੋ, ਤੁਸੀਂ ਦੱਸੋ ਇਹ ਕੀ ਕਰੀ ਜਾ ਰਹੇ ਹੋ?
ਮੈਡਮ, ਅਸੀਂ ਸਰ ਕੋਲੇ ਜਦੋਂ ਅਸੀਂ ਉਹ ਪਲਾਟ ਬਾਰੇ
ਸਰ, ਤੁਸੀਂ ਏਦਾਂ ਪੰਚਾਇਤ ਮੈਂਬਰ ਬਣਾਏ ਹੋਏ ਨੇ ਏਦਾਂ?
ਨਹੀਂ, ਸਾਡੇ ਏਰੀਆ, ਸਾਡੇ ਪੰਚਾਇਤ ਮੈਂਬਰ ਨਹੀਂ ਹੈ, ਇਹ ਆਪਣੇ ਆਪ ਸਾਈਡ ਸੇ ਜੀ ਸਾਡੇ।
ਅੱਛਾ, ਸਾਈਡ ਤੋਂ ਕਿਤੇ ਹੋਰ ਸਾਈਡ ਦੇ ਨੇ?
ਨਹੀਂ, ਏਰੀਆ ਸਾਡਾ ਹੀ ਹੈ, ਏਰੀਆ ਸਾਡਾ ਹੈ, ਲੇਕਿਨ ਇਹ ਸਾਡੇ ਵਿੱਚ ਨਹੀਂ ਆਉਂਦੇ, ਜਿਹੜਾ ਅਸੀਂ ਆਪਣੇ ਵੱਲੋਂ ਨਹੀਂ ਖੜਾ ਕੀਤਾ ਸੀ।
ਇਹ ਕੌਣ ਆਪੇ ਬਣ ਗਏ ਪੰਚਾਇਤ ਮੈਂਬਰ?
ਹਾਂ, ਇਹ ਪੰਚਾਇਤ ਮੈਂਬਰ ਆਪਣੀ ਸਾਈਡ ਸੇ ਖੜੇ ਹਾਂ।
ਜੀ।
ਆਪੇ ਥੋੜਾ ਬਣਦੇ ਆ ਮੈਡਮ, ਲੋਕ ਵੋਟਾਂ ਪਾਉਂਦੇ ਆ ਤਾਂ ਬਣਦੇ ਆ।
ਜੀ।
ਇਦਾਂ ਦੇ ਪੰਚਾਂ ਨੂੰ ਪਿੱਛੇ ਹੀ ਕੀਤਾ ਜਾਏ।
ਇਹ ਅਸੀਂ ਨਹੀਂ ਲਿੱਤਾ ਜੀ ਇਹਨੂੰ ਪੰਚ ਆਪਣੇ, ਸਾਡੇ ਕੋਲ ਕੋਈ ਪੰਚ ਨਹੀਂ ਹੈ, ਇਹ ਸਾਡੇ ਪੂਰੇ ਪੰਚ ਹੈਗੇ ਪਹਿਲੇ ਹੀ ਜੀ। ਜਿਹੜੇ ਸਾਨੂੰ 6 ਪੰਚ ਦੀ ਲੋੜ ਹੁੰਦੀ ਹੈ, ਸਾਡੇ ਕੋਲ 8 ਪੰਚ ਪਹਿਲੇ ਹੀ ਹੈ ਜੀ। ਠੀਕ ਹੈ, ਇਹਨੂੰ ਅੱਜ ਤੱਕ ਅਸੀਂ ਕੋਈ ਵੀ ਇਸ ਤਰੀਕੇ, ਕਿਉਂਕਿ ਸਾਡੀ ਜਾਣਕਾਰੀ ਵਿੱਚ ਨਹੀਂ ਹੈ, ਤਾਂ ਹੀ ਅਸੀਂ ਬੁਲਾਇਆ।
ਸਰ, ਏਦਾਂ ਨਹੀਂ ਲੱਗਦਾ ਹੈ ਕਿ ਇਹਨਾਂ ਨੇ ਜਿਹੜਾ ਪੰਚਾਇਤ ਮੈਂਬਰ ਬਣੇ ਹੋਏ ਨੇ, ਸਾਰੇ ਲੋਕਾਂ ਨੂੰ ਆਪਣੇ ਨਾਲ ਲਗਾ ਰਹੇ ਨੇ?
ਇਹ ਪੰਚਾਇਤ ਮੈਂਬਰ ਹੁੰਦੇ ਜੀ ਸਾਡੇ ਕੋਲ ਆਤੇ ਬਾਕਾਇਦਾ ਪ੍ਰੋਪਰ ਮੈਨੂੰ ਦਿਖਾਉਂਦੇ, ਮੈਂ ਇਹ ਮਨਜ਼ੂਰੀ ਲੈਣੇ ਵਾਸਤੇ। ਅੱਜ ਤੱਕ ਮੇਰੇ ਕੋਲ ਕੋਈ ਮਨਜ਼ੂਰੀ ਲਿੱਤੀ ਹੈ? ਇਹਨੂੰ ਪੁੱਛ ਲਓ ਜੀ, ਨਾ ਅਸੀਂ ਇਹਨੂੰ ਮਨਜ਼ੂਰੀ ਦੇ।
ਅਸੀਂ ਤੁਹਾਡੇ ਕੋਲੇ ਆਣਾ ਹੀ ਸੀ, ਅਸੀਂ ਤੁਹਾਡਾ ਪੇਪਰ ਵਰਕ ਸਾਡਾ ਦੇਖੋ।
ਦੇਖੋ, ਪਤਾ ਕੀ ਹੈ, ਇਹ ਸਾਰੀ ਪਬਲਿਕ ਆਈ, ਇਹਨੇ ਸਰਦਾਰ ਜੀ ਨੇ ਜਾ ਕੇ ਫੜਾ ਜੀ ਮੌਕੇ ਤੇ, ਇਨਕੀ ਕਾਲ ਆ ਗਈ, ਅਸੀਂ ਉੱਥੇ ਆਪਣੇ ਮੌਕੇ ਤੇ ਕੰਮ ਕਰ ਰਹੇ, ਸਾਰੇ ਬੰਦੇ ਲੈ ਕੇ ਮੌਕੇ ਤੇ ਪਹੁੰਚੇ ਹਾਂ। ਤੁਸੀਂ ਮੇਰੀ ਜਾਣਕਾਰੀ ਇਦਾਂ ਤਾਂ ਕੱਲ ਤੁਸੀਂ ਪਰਚਾ ਦੇਤੇ ਰਹੇ ਤੇ ਕੋਈ ਤੁਹਾਡਾ ਬੰਦਾ ਘੁਸ ਕੇ ਅੰਦਰ ਲੁੱਟ ਖੋਹ ਵੀ ਕਰ ਲੇਗਾ, ਕੋਈ ਜਾਣਕਾਰੀ ਤਾਂ ਹੋਣੀ ਚਾਹੀਦੀ।
ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਤਾਂ ਬਿਲਕੁਲ ਕੁਝ ਵੀ ਹੋ
ਸਕਦਾ ਹੀ ਹੋ ਰਿਹਾ ਜੀ, ਅੱਜ ਕੱਲ ਹੋ ਕੀ ਰਿਹਾ?
ਅਸੀਂ ਆਹ ਵਾਲਾ ਪੇਪਰ ਵਰਕ ਕੰਪਲੀਟ
ਪੇਪਰ ਤੁਸੀਂ ਸਾਡੇ ਕੋਲ ਕੋਈ ਜਾਣਕਾਰੀ ਦਿੱਤੀ ਹੋ ਤਾਂ ਦੱਸੋ ਨਾ ਤੁਸੀਂ।
ਸਵੇਰੇ ਇੱਥੋਂ ਵਾਲੀ ਲਾਸ਼ ਮਿਲੀ ਹੈ ਮੈਡਮ। ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਨਾਲ ਮੰਨ ਲਓ ਤੁਸੀਂ ਕਰ ਰਹੇ ਹੋ ਪ੍ਰਚਾਰ, ਤੁਹਾਡੇ ਨਾਲ ਦੇ ਹੋਰ ਲੇਡੀਜ਼ ਆ ਗਈਆਂ, ਕਿਸੇ ਘਰ ਕੋਈ ਵਾਰਦਾਤ ਹੋ ਜਾਂਦੀ ਆ।
ਤੁਸੀਂ ਸਾਡੇ ਕੋਲ ਕੋਈ ਪਰਮਿਸ਼ਨ ਲਿੱਤੀ ਹੋਤੀ, ਕਹਤੇ ਚਾਰ ਬੰਦੇ ਕੇ ਕਾਰਡ ਬਣਾ ਕੇ ਘਰੇ ਜਾ ਸਕਦੇ ਹੋ। ਹੁਣ ਕੋਈ ਲੇਡੀ ਅਗਰ ਕੋਈ
ਸਰ, ਕੋਈ ਕਾਰਡ ਬਣਾ ਕੇ ਅਸੀਂ ਇਦਾਂ ਦਾ ਥੋੜਾ।
ਤੁਸੀਂ ਮੇਰੇ ਕੋਲ ਦੱਸੋ ਨਾ, ਕੋਈ ਪਰਮਿਸ਼ਨ ਲਿੱਤੀ, ਸਾਨੂੰ ਲੈਟਰ ਲਿਖ ਕੇ ਦਿੱਤੀ ਕੋਈ ਕਿ ਅਸੀਂ ਘਰ ਘਰ ਜਾ ਕੇ ਇਹ ਕਰਨਾ ਚਾਹੁੰਦੇ, ਦਿੱਤੀ ਕੋਈ?
ਉਹ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਏਰੀਆ ਦੇ ਵਿੱਚ ਦੁੱਗਰੀ ਏਰੀਆ ਹੈ ਜੀ।
ਦਿੱਤੀ ਜਾਏ, ਇਸ ਗੱਲ ਦੀ ਮਨਜ਼ੂਰੀ ਨਾ ਦਿੱਤੀ ਜਾਏ।
ਦੇਣੀ ਨਹੀਂ, ਪਹਿਲੇ ਤਾਂ ਆਣਾ ਤਾਂ ਚਾਹੀਏ ਨਾ।
ਭਾਜੀ, ਭਾਜੀ, 2 ਮਿੰਟ ਆਓ ਯਾਰ।
ਭਾਜੀ, ਹੱਥ ਜੋੜ ਕੇ ਮੇਰੀ ਬੇਨਤੀ ਹੋ ਰਹੀ ਆ ਕਿ ਇਹਦੀ ਮਨਜ਼ੂਰੀ ਨਾ ਦਿੱਤੀ ਜਾਏ ਸਰਪੰਚ ਸਾਹਿਬ ਵੱਲੋਂ,
ਭਾਈ, ਤੁਸੀਂ ਕੀ ਕਹਿਣਾ ਦੱਸੋ ਜੀ, ਇੱਧਰ ਜਿਹੜੇ ਇਹ ਤੁਹਾਡੇ ਏਰੀਆ ਦੇ ਵਿੱਚ ਇਹ ਕੁਝ ਹੋ ਰਿਹਾ, ਕਿੱਦਾਂ ਦੇਖਦੇ ਹੋ?
ਹੋਣਾ ਨਹੀਂ ਚਾਹੀਦਾ, ਇਹ ਹੋਣਾ ਨਹੀਂ ਚਾਹੀਦਾ।
ਜੀ।
ਇਸ ਗੱਲ ਦੀ ਮਨਜ਼ੂਰੀ ਨਾ ਹੀ ਦਿੱਤੀ ਜਾਏ।
ਇਹ ਚੀਜ਼ ਨਹੀਂ, ਇਹ ਮਨਜ਼ੂਰੀ ਨਹੀਂ ਚਾਹੀਦੀ।
ਇਹ ਕੀ ਕਰੋਗੇ ਤੁਸੀਂ? ਕਿਸ ਤਰ੍ਹਾਂ ਦਾ ਐਕਸ਼ਨ ਲਿੱਤਾ ਜਾਵੇਗਾ ਹੁਣ? ਸਰਪੰਚ ਜੀ, ਦੱਸੋ ਤੁਸੀਂ।
ਦੇਖੋ ਜੀ, ਮੇਰੇ ਕੋਲ ਤਾਂ ਉਸ ਦਿਨ ਵੀ ਇਹ ਆਏ ਸੀ, ਕਹਿੰਦੇ ਸਾਨੂੰ ਇੱਥੇ ਜਗ੍ਹਾ ਦੇ ਦਿਓ। ਮੈਂ ਕਿਹਾ ਡੀਸੀ ਸਾਹਿਬ ਕੇ ਕੋਲ ਜਾਓ ਜੀ ਮਨਜ਼ੂਰੀ ਲੈਣਾ, ਅਸੀਂ ਨਹੀਂ ਮਨਜ਼ੂਰੀ ਦੇ ਸਕਦੇ। ਇਹ ਸਾਹਮਣੇ ਬੈਠੇ,
ਜੀ
ਹਾਂਜੀ ਸਰ, ਇਹਨਾਂ ਨੇ ਉੱਥੇ ਇਹਨਾਂ ਸਰ ਨੇ ਹੀ ਭੇਜਿਆ ਸੀ ਸਾਨੂੰ।
ਇਹਨੂੰ ਮਨਾ ਕੀਤਾ। ਮੈਂ ਕਿਹਾ ਕਮਿਸ਼ਨਰ, ਕਿਉਂਕਿ ਅਸੀਂ ਮਨਜ਼ੂਰੀ इन चीज़ों की नहीं देनी, किसी का धर्म परिवर्तन नहीं कर सकते ਅਸੀਂ, ਕਿਉਂਕਿ
ਜੀ
ਸਰ, ਅਸੀਂ ਤਾਂ ਧਰਮ ਪਰਿਵਰਤਨ ਮੈਡਮ, ਕੋਈ ਧਰਮ ਪਰਿਵਰਤਨ ਨਹੀਂ ਕਰਦਾ
ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੈ। ਜਿਹੜਾ ਧਰਮ ਚੱਲਿਆ ਉਹ ਚੱਲਣੇ ਦੋ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਇਸ ਚੀਜ਼ ਦਾ।
ਜੀ।
ਠੀਕ ਹੈ, ਇਹ ਚੀਜ਼ ਕੀ ਸਾਡੇ ਕੋਲ
ਸਰਪੰਚ ਸਾਹਿਬ ਨਹੀਂ, ਮੰਨ ਲਓ ਹਿੰਦੂ ਧਰਮ ਦੇ ਨੇ, ਅਸੀਂ ਫਿਰ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਵੀਰੇ।
ਇੱਕ ਮਿੰਟ, ਪੂਰੀ ਗੱਲ ਸੁਣੋ, ਪੂਰੀ ਗੱਲ ਸੁਣੋ।
ਅਸੀਂ ਕਿਹੜਾ ਨਹੀਂ ਆਉਂਦੇ ਪ੍ਰੋਗਰਾਮਾਂ 'ਚ ਜਾਂਦੇ ਆ।
ਧਰਮ ਤਾਂ ਸਾਰੇ का ही है ਨਾ, ਜਿਹੜਾ ਧਰਮ ਚੱਲੇ ਉਹ ਚੱਲ।
ਉਹਨਾਂ ਨੇ ਨਹੀਂ ਕਦੀ ਕਿਹਾ, ਉਹਨਾਂ ਨੇ ਨਹੀਂ ਕਿਸੇ ਨੂੰ ਕਿਹਾ ਆਓ ਬਾਈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੋ ਇਸ ਏਰੀਆ ਦੇ ਵਿੱਚ ਜਿਹੜਾ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਦੁੱਗਰੀ ਦੀਆਂ, ਜਿੱਥੇ ਇੱਕ ਏਰੀਆ ਦੇ ਵਿੱਚ ਜਿਹੜਾ ਇਹ ਇੱਕ, ਭਾਜੀ, ਕੀ ਕਹਿਣਾ ਚਾਹੋਗੇ ਇਸ ਬਾਰੇ? ਦੁੱਗਰੀ ਦੇ ਵਿੱਚ ਇਹ ਕੁਝ ਚੱਲ ਰਿਹਾ ਹੈ।
ਇਹ ਜੋ ਵੀ ਹੋ ਰਿਹਾ, ਬਹੁਤ ਗਲਤ ਹੋ ਰਿਹਾ ਵਾ। ਧਰਮ ਪ੍ਰਚਾਰ ਕਰੋ, ਪਰ ਲੇਕਿਨ ਕਿਸੇ ਦਾ ਧਰਮ ਪਰਿਵਰਤਨ ਨਾ ਕਰੋ, ਠੀਕ ਹੈ ਨਾ? ਧਰਮ, ਹਾਂ, ਮਤਲਬ ਪ੍ਰਚਾਰ ਨਹੀਂ ਕਰਨਾ ਚਾਹੀਦਾ ਜੀ, ਠੀਕ ਹੈ ਨਾ?
ਆ ਵੰਡਣੇ ਤਾਂ ਸਰ ਹਰੇਕ ਪਿੰਡਾਂ 'ਚ ਲਾਗੂ ਹੋ ਗਿਆ, ਵੰਡਣੇ ਨਹੀਂ ਦਿੱਤੇ।
ਇੱਥੇ ਕੋਈ ਹਿੰਦੂ ਸਿੱਖ ਵਾਲਾ ਆਪਾਂ ਮਸਲਾ ਨਹੀਂ ਹੈਗਾ।
ਬਿਲਕੁਲ
ਹਾਂਜੀ।
ਇਹ ਵਰਕਿਆਂ 'ਚ ਹੁਣੀ ਅੱਗ ਲਾਈ ਜਾਊਗੀ ਜੀ, ਸਰਪੰਚ ਸਾਹਿਬ ਦੇ ਸਾਹਮਣੇ ਲਾਈ ਜਾਊਗੀ।
ਜੀ।
ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ 'ਚ ਅੱਗ ਲਾਈ ਜਾਂਦੀ ਹੈ ਵਰਕੇ ਫੜ ਕੇ। ਮੈਂ ਸਰਪੰਚ ਸਾਹਿਬ ਮੂਹਰੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ
ਲਗਾਓਗੇ ਸਰਪੰਚ ਸਾਹਿਬ, ਅੱਗ ਲਗਾਓਗੇ ਇਹਨਾਂ ਨੂੰ?
ਦੇਖੋ, ਅਸੀਂ आगे तो नहीं लाएंगे, लेकिन इनके ਕੋਲ फाड़ सकते ਅਸੀਂ, क्योंकि किसी के भी अपना
ਇਹ ਗਲਤ ਕੰਮ ਹੋ ਰਿਹਾ ਜੀ।
ਕਿਉਂ ਸਰ, ਤੁਸੀਂ ਕਿਉਂ, ਤੁਸੀਂ ਨਾਲ ਹੋ ਇਹਨਾਂ ਤੇ?
ਨਹੀਂ, ਨਾਲ ਨਹੀਂ ਹੈਗੇ ਜੀ, ਅਸੀਂ ਕਾਗਜ਼ ਲੈ ਰਹੇ ਹਾਂ, ਕਾਗਜ਼ ਅਸੀਂ ਲੈ ਰਹੇ।
ਫਿਰ ਜੀ ਜੀ ਲਵੋ ਫਿਰ ਸਰ, ਲਵੋ ਜੀ।
ਲਓ ਬਈ, ਕਾਗਜ਼ ਦਿਓ, ਦਿਓ ਆਪਾਂ ਦਿਓ।
ਚਲੋ ਜੀ, ਬਿਲਕੁਲ ਇਹ ਸਰਪੰਚ ਵੱਲੋਂ ਬਿਲਕੁਲ ਸਖਤ ਐਕਸ਼ਨ ਲਿੱਤਾ ਜਾ ਰਿਹਾ। ਦੇਖੋ ਤੁਸੀਂ ਸਾਰੇ ਜਿਹੜੇ ਜਿਹੜੇ ਪ੍ਰਚਾਰ ਵਾਲੇ ਨੇ, ਲੈ ਲਓ ਜੀ।
ये देखो, मीडिया के सामने ਅਸੀਂ ये किसी जगह पता क्या, किसी के भी पेपर फाड़ सकते ਅਸੀਂ आग
ਜੀ ਜੀ ਬਿਲਕੁਲ ਨਹੀਂ, ਸਹੀ ਹੈ
ਸਰ, ਆਹ ਤਾਂ ਦੇ ਦਿਓ ਮੈਨੂੰ 2 ਮਿੰਟ, ਆਹ ਵਾਲਾ ਦੇ ਦਿਓ।
की क्यों ना
ਜੀ।
ਨਹੀਂ ਨਹੀਂ, ਮੇਰਾ ਆਹ ਵਾਲਾ
जी ना।
ਆਈ ਪੜੋ ਜੀ,
ਦਿੱਤਾ ਕਾਪੀ।
अच्छा, सरकारी कापी है कोई, वो ले लो,
ਹਾਂ, ਸਰਕਾਰੀ ਕਾਪੀ ਮੇਰੇ।
ਜੀ।
एक मिनट ले लो ना।
ਆ ਲਓ ਜੀ, ਇਹ ਕਰੋ।
और एक तो चेतावनी देने जी लास्ट क्या अगली बार इस एरिया में ये काम नहीं होना चाहिए जी।
ਮੈਂ ਅਗਲੀ ਵਾਰ ਨਾ ਆਇਆ ਵਰਕੇ।
ਸਰ, ਤੁਸੀਂ ਵੀ ਕਿਹਾ ਸੀ ਕਮਿਸ਼ਨਰ ਤੇ ਜਾਓ ਵੀ ਅਸੀਂ।
हाँ जी, ਕਮਿਸ਼ਨਰ ਕਿਹਾ ਮੈਂ, ਠੀਕ ਹੈ, ਤੁਹਾਨੂੰ ਪਰਮਿਸ਼ਨ ਤਾਂ ਨਹੀਂ ਦਿੱਤੀ ਪਰਚੇ ਬਾਂਟਣੇ ਵਾਸਤੇ?
ਹਾਂਜੀ
ਤੁਸੀਂ ਮਨਜ਼ੂਰੀ ਲਿੱਤੀ ਸਾਡੇ ਕੋਲ? ਫੜਿਓ ਕਿਰਪਾ, ਮਨਜ਼ੂਰੀ ਦਿੱਤੀ ਇਹ ਪਰਚੇ ਦਾ ਵਾਸਤੇ?
ਸਰ, ਅਸੀਂ ਤੁਹਾਡੇ ਤੋਂ
ਐਂਡਿੰਗ ਕਰ ਦੋ।
ਅਸੀਂ ਇਹ ਚੀਜ਼ ਚਾਹੇ ਉਹ ਸਿੱਖ ਹੋ, ਚਾਹੇ ਹਿੰਦੂ ਹੋ, ਚਾਹੇ ਮੁਸਲਿਮ ਹੋ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਜੀ ਪ੍ਰਚਾਰ ਕਰੋ ਆਪਣਾ। ਅਸੀਂ ਨਹੀਂ ਕਹਿੰਦੇ, ਅਸੀਂ ਹਿੰਦੂ ਹੈ, ਇਹ ਸਿੱਖ ਭਾਈ ਹੈ ਜੀ।
ਤੁਸੀਂ ਆਪ ਸਰਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਹੋਏ ਹੋ?
ਠੀਕ ਹੈ ਜੀ, ਅਸੀਂ ਨਹੀਂ ਪਰਿਵਰਤਨ ਦੇਣੇ ਜੀ।
ਵੀਰੇ, ਚੱਕਰ ਕੋਈ ਨਹੀਂ ਹੁੰਦਾ। ਜਦੋਂ ਅਸੀਂ ਦੁਖੀ ਬਿਮਾਰ ਸੀ ਨਾ, ਮੁੰਡੇ ਡਾਕਟਰ ਕਿਹਾ ਸੀ ਤੇ।
ਜਬ ਤੱਕ ਅਸੀਂ ਇਸ ਏਰੀਆ ਕੇ ਸਰਪੰਚ ਹੈਗੇ, ਅਸੀਂ ਪਰਮਿਸ਼ਨ ਨਹੀਂ ਦੇਣੀ
ਭਾਜੀ, ਕੀ ਕਹਿਣਾ ਚਾਹੋਗੇ ਜੋ ਇਹ ਹੋਇਆ ਹੈ ਇੱਥੇ ਏਰੀਆ ਦੇ ਵਿੱਚ, ਜਿਸ ਤਰ੍ਹਾਂ ਲੇਡੀਜ਼ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ?
ਪ੍ਰਚਾਰ ਇਸ ਚੀਜ਼ ਦਾ।
ਪਹਿਲਾਂ ਤਾਂ ਜੀ ਮੈਂ ਆਪਣੇ ਜਸਪਾਲ ਸਿੰਘ ਟੋਨੀ, ਮੈਂਬਰ
ਜੀ
ਮੈਂ ਕਹਿਣ ਲੱਗਾ ਸੀਗਾ, ਪਹਿਲਾਂ ਆਪਣਾ ਫੇਸ ਤਾਂ ਸਹੀ ਕਰਾ ਲਓ।
ਪੰਚਾਇਤ ਹਾਂ ਵਾਰਡ ਨੰਬਰ 5 ਤੋਂ। ਇਹ ਇੱਕ ਸਰਦਾਰ ਫੈਮਿਲੀ ਹੈ ਤੇ ਵੱਟ ਗਲਤ ਆ ਇਹ।
ਜੀ। ਹੂੰ
ਧਰਮ ਕੋਈ ਨਹੀਂ ਮਾੜਾ, ਸਿਰਫ ਜਿਵੇਂ ਹੁਣ ਹਰੇਕ ਬੰਦਾ ਆਪੋ ਆਪਣੇ ਧਰਮ ਦੇ ਵਿੱਚ ਹੈਗਾ ਉਹ ਚੱਲੇ, ਪਰ ਜਿਵੇਂ ਹੁਣ ਇਹ ਜ਼ਬਰਦਸਤੀ ਲੋਕਾਂ ਨੂੰ ਆਪਣੇ ਧਰਮ ਦੇ ਵਿੱਚ ਕਹਿੰਦੇ ਵੀ ਆਓ, ਠੀਕ ਹੈ, ਇਨਵੋਲਵ ਕਰਨੇ, ਉਹ ਬਿਲਕੁਲ ਗਲਤ ਹੈ।
ਜੀ
ਅਸੀਂ ਇਸ ਚੀਜ਼ ਦੀ ਸਖਤ ਨਿੰਦਾ ਕਰਾਂਗੇ।
ਜੀ। ਸੋ ਬਿਲਕੁਲ ਸਰਪੰਚ ਵੱਲੋਂ ਤੁਰੰਤ ਐਕਸ਼ਨ ਲਿੱਤਾ ਗਿਆ ਇਹਨਾਂ ਬੀਬੀਆਂ ਤੇ, ਜਿਹੜੀਆਂ ਬੀਬੀਆਂ ਵੱਲੋਂ ਧਰਮ ਪ੍ਰਚਾਰ ਕਰਨ ਦਾ ਜਿਹੜਾ ਆਪਣਾ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਸੀਗਾ। ਇਹਨਾਂ ਦੇ ਹੱਥ 'ਚ ਪੋਸਟਰ ਸੀਗੇ ਆਪਣੇ ਧਰਮ ਨੂੰ ਲੈ ਕੇ, ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਲੋਕਾਂ ਨੂੰ ਜਿਹੜਾ ਇਹ ਇੱਕ ਹੋਰ ਤਰੀਕੇ ਦੇ ਨਾਲ, ਵੱਖਰੇ ਤਰੀਕੇ ਦੇ ਨਾਲ ਧਰਮ ਪਰਿਵਰਤਨ ਨੂੰ ਕਹਿ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਲੋਕਾਂ ਦੇ ਮਨ ਦੇ ਵਿੱਚ ਵੀ ਆਏਗਾ। ਸਰਪੰਚ ਵੱਲੋਂ ਜਿਹੜਾ ਇਹਨਾਂ ਦਾ ਜਿਹੜਾ ਪ੍ਰਚਾਰ ਕਰ ਰਹੇ ਸੀਗੇ, ਪੇਪਰ ਫੜ ਕੇ ਪਾੜ ਦਿੱਤੇ ਗਏ ਨੇ। ਪਾੜੇ ਵੀ ਨਹੀਂ, ਇਹਨਾਂ ਨੂੰ ਦੇ ਦਿੱਤੇ ਨੇ, ਸਾਈਡ ਤੇ ਰੱਖ ਲਿੱਤੇ ਨੇ ਕਿ ਇਹਨਾਂ ਦੇ ਸਖਤ ਜਿਹੜਾ ਐਕਸ਼ਨ ਲਿੱਤਾ ਜਾਵੇ। ਆਸ-ਪਾਸ ਲੋਕ ਜਿਹੜੇ ਇਕੱਠੇ ਹੋਏ ਸੀਗੇ। ਸੋ ਇਹਦਾ ਦੀ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।